ਪੂਰੇ ਸਤਗੁਰ ਮਿਹਰ ਜਾਂ ਕੀਤੀ ਬਿਆਦਾ ਦਿਨ ਆਇਆ ਸਤਗੁਰ ਦੇ ਤਨਵਾਦ ਵਾਸਤੇ ਅਖੰਡ ਪਾਠ ਰਖਾਇਆ ਅਖੰਡ ਪਾਠ ਦੇ ਕਮਰੇ ਲਾਗੇ ਟੈਲੀਵਿਜ਼ਨ ਚੱਲੇ ਸਾਰਾ ਟੱਬਰ ਟੀਵੀ ਅੱਗੇ ਬਾਬਾ ਜੀ ਨੇ ਕੱਲੇ ਪਾਠ ਕੋਈ ਵੀ ਸੁਣਦਾ ਨਹੀਂਓ ਪਾਠੀ ਜਾਵੇ ਪੜਦਾ ਬੀਬੀ ਆਖੇ ਸਮਾਨ ਨਹੀਂ ਮੈਥੋਂ ਤਵੇ ਤੇ ਫੁੱਲ ਕਾ ਸੜਦਾ ਆਏ ਪਰੌਣੇ ਕੀ ਖਾਣਗੇ ਟੱਬਰ ਵਿਉ ਤਾਂ ਕੜਦਾ ਪੈਰੇ ਉੱਤੇ ਕੋਈ ਨਾ ਬੈਠਾ ਅੰਦਰ ਕੁੱਤਾ ਵੜਦਾ ਸਰਦਾ ਵਾਲੀ ਗੱਲ ਨਾ ਕੋਈ ਗਲਪੇ ਢੋਲ ਵਜਾਏ ਕਾਰਜ ਆਪੇ ਰਾਸ ਹੋਣਗੇ ਸਤਿਗੁਰ ਜੇ ਕਰ ਆਏ ਕੋਠੇ ਉੱਤੇ ਭੱਜੇ ਫਿਰਦੇ ਗੁਰੂ ਗ੍ਰੰਥ ਜੀ ਥੱਲੇ ਘਰ ਵਿੱਚ ਵੇਖੋ ਕਿੰਨੇ ਮੈਂਬਰ ਬਾਬਾ ਜੀ ਨੇ ਇਕੱਲੇ ਕਦੇ ਕਦੇ ਕੋਈ ਅੰਦਰ ਆ ਕੇ ਅਰਗਬੱਤੀ ਨੇ ਲਾਉਂਦੇ ਅਰਗਬੱਤੀਆਂ ਲਾ ਕੇ ਜਾਪਣ ਇਦਾਂ ਭੁੱਲ ਵਕਸਾਉਂਦੇ ਰੇਲ ਗੱਡੀ ਦੇ ਇੰਜਨ ਵਾਂਗੂ ਬੱਚੇ ਰੌਲਾ ਪਾਉਂਦੇ ਕੋਈ ਕਿਸੇ ਨੂੰ ਪਤਾ ਨਾ ਲੱਗੇ ਸਤਿਗੁਰ ਕੀ ਫਰਮਾਉਂਦੇ ਰਾਤ ਪਈ ਤਾਂ ਸਾਰੇ ਸੌਂਗੇ ਬਾਬਾ ਜੀ ਦੇ ਲਾਗੇ ਸ਼ਬਦ ਗੁਰੂ ਤਾਂ ਬਾਜਾਂ ਮਾਰੇ ਕੋਈ ਨਾ ਸੁੱਤਾ ਜਾਗੇ ਇਦਾਂ ਸੌਂਕੇ ਰਾਤ ਗੁਜ਼ਾਰੀ ਮਸਤੀ ਹੀਠ ਦਬੱਲੇ ਸਾਰੇ ਸੁੱਤੇ ਕੌਣ ਜਾਗਦੇ ਬਾਬਾ ਜੀ ਨੇ ਇਕੱਲੇ ਰੌਲੇ ਰੱਪੇ ਦੇ ਵਿੱਚ ਬੀਤੇ ਇਦਾਂ ਤਿੰਨ ਦਿਹਾੜੇ ਹੀਰਾ ਮੋਤੀ ਹੱਥ ਨਾਇਆ ਭਾਗ ਨੇ ਕਿੰਨੇ ਮਾੜੇ ਟੱਬਰ ਵਿੱਚੋਂ ਲਾਏ ਕਿਸੇ ਨੇ ਪਾਠੀ ਉੱਤੇ ਰੋਕ ਫਰੀਦ ਕਬੀਰ ਦੇ ਲਿਖੇ ਸੁਣਾਓ ਸਾਨੂੰ ਜਰਾਸ ਲੋਕ ਪਾਠੀ ਕਹਿੰਦਾ ਪਾਠ ਸੁਣਨ ਦਾ ਬੇਲਾਸੀ ਜਦ ਦੁਨੀਆ ਦੇ ਵਿੱਚ ਰੰਗੇ ਭੋਗ ਦੀ ਬਿਲਕੁਲ ਤਿਆਰੀ ਹੁਣ ਤਾਂ ਸ਼ਲੋਕ ਕਦੋਂ ਦੇ ਲੰਗੇ ਤਾਬਿਆ ਦੇ ਵਿੱਚ ਬੈਠਾ ਪਾਠੀ ਕਿਵੇਂ ਸੁਨੇਹਾ ਕੱਲੇ ਜੋ ਜੋ ਸ਼ਲੋਕ ਸੁਨੇ ਸੁਣਾਏ ਬਾਬਾ ਜੀ ਸੀ ਇਕੱਲੇ ਟੱਬਰ ਦੇ ਕੁਝ ਮੈਂਬਰ ਆ ਕੇ ਪਾਠੀ ਨੂੰ ਫਰਮਾਉਂਦੇ ਭੋਗ ਨਹਾਲੇ ਛੇਤੀ ਪਾਇਓ ਦਾਰ ਜੀ ਨੇ ਨਹਾ ਤੋ ਕੇ ਦਾਰ ਜੀ ਆਏ ਲੈਣ ਗੁਰੂ ਤੋਂ ਮੇਵਾ ਚੌਰ ਸਾਹਿਬ ਨੂੰ ਫੜ ਕੇ ਉਹਨਾਂ ਵਿਡੀਓ ਅੱਗੇ ਖੂਬ ਨਿਭਾਈ ਸੇਵਾ ਰਾਗੀ ਸਿੰਘਾਂ ਟੱਬਰ ਇਸ ਦੇ ਸਿਫਤਾਂ ਦੇ ਪੁੱਲ ਬੰਨੇ ਝੂਠ ਨਹੀਂ ਇਹ ਗੁਰਮੁਖ ਪੂਰੇ ਸਾਰਾ ਸਹਿਰ ਹੀ ਮੰਨੇ ਵਿੱਚ ਪਲਾंदे ਗੁਰਮੁਖ ਪਦਵੀ ਬਨ ਦਿੱਤੀ ਭੱਲੇ ਸਾਰਾ ਪਾਠ ਤਾਂ ਆਪੇ ਸੁਣਿਆ ਬਾਬਾ ਜੀ ਨੇ ਕੱਲੇ ਪੈਲਸ ਦੇ ਵਿੱਚ ਬੁੱਕ ਕਰਾਏ ਅੱਜ ਦੇ ਲਾਵਾ ਫੇਰੇ ਸਤਿਗੁਰ ਕਾਜ ਸਵਾਰਨ ਖਾਤਰ ਪਹੁੰਚੇ ਹੋਏ ਸਵੇਰੇ 12 ਵਜੇ ਤੋਂ ਪਿੱਛੋਂ ਜਾ ਕੇ ਕਿਤੇ ਬਰਾਤ ਜਾ ਆਈ ਥੱਕ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ ਸਿਰੇ ਲੱਗੇ ਕਲਗੀ ਲੱਗੀ ਜੈ ਮਾਲਾ ਵੀ ਪਾਈ ਫਿਲਮੀ ਧੁਨ ਤੇ ਗੂੰਜ ਰਹੀ ਹੈ ਕੰਨ ਪਾੜ ਸਹਨਾਈ ਵੇਖੋ ਕਿੰਨਾ ਖਰਚਾ ਕੀਤਾ ਹੋ ਰਹੀ ਬੱਲੇ ਬੱਲੇ ਤਾਬਿਆਂ ਵਿੱਚ ਗਰੰਥੀ ਬੈਠਾ ਜਾਂ ਬਾਬਾ ਜੀ ਕੱਲੇ ਵਕ-ਵਕ ਖਾਣੇ ਤਾਂ ਖਾ ਕੇ ਕਹਿੰਦੇ ਆਇਆ ਬੜਾ ਸੁਆਦ ਪੈਲਸ ਦੇ ਵਿੱਚ ਪਾਣੀ ਵਾਂਗੂੰ ਡੁੱਲਦੀ ਫਰੇ ਸ਼ਰਾਬ ਅੰਨ ਪਾਣੀ ਤਾਂ ਥੋੜਾ ਖਾਦਾ ਕੀਤਾ ਬਹੁਤ ਖਰਾਬ ਗਉਣ ਵਾਲੀ ਨੇ ਗੀਤ ਸੀ ਗਾ ਕੇ 바ਵਾ ਰੰਗ ਜਮਾਇਆ ਗੁਰੂ ਗ੍ਰੰਥ ਨੂੰ ਮੱਥਾ ਟੇਕਣ ਉੱਥੇ ਕੋਈ ਨਾ ਆਇਆ ਖਾ ਪੀ ਕੇ ਡਿੱਗਦੇ ਇਦਾਂ ਹੁੰਦੇ ਕਮਲੇ ਚੱਲੇ ਗਾਉਣ ਵਾਲੀ ਨੇ ਰੌਣਕ ਕੀਤੀ ਬਾਬਾ ਜੀ ਨੇ ਇਕੱਲੇ ਦੁਨੀਆਂ ਦੀ ਵਡਿਆਈ ਪਿੱਛੇ ਕਾ ਤੋ ਧਰਮ ਗਵਾਉਣਾ ਪੂਰੇ ਗੁਰ ਕੀ ਬਾਣੀ ਸੁਣ ਕੇ ਜੀਵਨ ਸਫਲ ਬਣਾਉਣਾ ਹੀਰੇ ਵਰਗਾ ਜਨਮ ਹੈ ਤੇਰਾ ਫਿਰ ਹੱਥ ਨਹੀਂ ਆਉਣਾ ਪੜਨ ਸੁਣਨ ਨੂੰ ਆਏ ਬਾਣੀ ਇਹੋ ਬਚਨ ਕਮਾਉਣਾ ਪੜਨ ਸੁਣਨ ਨੂੰ ਆਏ ਬਾਣੀ ਇਹੋ ਬਚਨ ਕਮਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ